ਬਟਾਲਾ ਵਿਖੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਹੰਗਾਮੀ ਮੀਟਿੰਗ ਪ੍ਰਧਾਨ ਮੋਹਨ ਹੰਸ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਉਚੇਚੇ ਤੌਰ ਤੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ ਆਲ ਇੰਡੀਆ ਪ੍ਰਧਾਨ ਸੰਜੀਵ ਪੁੰਜੀ ਨੇ ਆਪਣੀ ਟੀਮ ਨਾਲ ਸ਼ਿਰਕਤ ਕੀਤੀ। ਮੀਟਿੰਗ ਵਿੱਚ ਵੱਖ-ਵੱਖ ਅਖਬਾਰਾਂ ਤੇ ਚੈਨਲਾਂ ਦੇ ਪੱਤਰਕਾਰਾਂ ਨੇ ਹਾਜ਼ਰੀ ਲਵਾਈ ਅਤੇ ਫੀਲਡ ਵਿੱਚ ਆ ਰਹੀਆਂ ਦਰਪੇਸ਼ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰੇ ਵੀ ਕੀਤੇ ਗਏ। ਮਸ਼ਾਲ ਦੀ ਰਸਮ ਵੀ ਅਦਾ ਕੀਤੀ ਗਈ। ਇਸ ਮੌਕੇ ਤੇ ਮੋਹਨ ਹੰਸ, ਹਰਸ਼ ਪੁੰਜ, ਮੋਨੂ, ਹਰਜੀਤ ਸਿੰਘ, ਵਿਪਨ ਬਲੱਗਣ, ਹਰਜਿੰਦਰ ਬਲੱਗਣ, ਗੁਰਮੀਤ ਸਿੰਘ ਸੂਰੀ ਆਦਿ ਹਾਜ਼ਰ ਸਨ।
ਅੱਜ ਮੀਟਿੰਗ ਹੋਈ ਹੈ ਬਟਾਲਾ ਦੇ ਵਿੱਚ, ਕਿਹਨਾਂ ਦੀ ਰਹਿਨੁਮਾਈ ਹੇਠ ਹੋਈ ਹੈ ਤੇ ਕੀ ਕੀ ਵਿਚਾਰ ਵਟਾਂਦਰੇ ਕੀਤੇ ਗਏ ਇੱਥੇ?
ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਜਿਹੜੀ ਮੀਟਿੰਗ ਇੱਥੇ ਬਟਾਲਾ ਵਿਖੇ ਕਰਵਾਈ ਗਈ ਹੈ, ਇਹ ਮੀਟਿੰਗ ਜਿਹੜੀ ਹੈ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਵੱਲੋਂ ਜਿੰਨਾ ਵੀ ਪੱਤਰਕਾਰ ਭਾਈਚਾਰਾ ਸੀਗਾ, ਉਹਨਾਂ ਨਾਲ ਮਿਲ ਕੇ ਕਰਵਾਈ ਗਈ ਹੈ, ਜਿਹਦੀ ਪ੍ਰਧਾਨਗੀ ਮੋਹਨ ਹੰਸ ਜੀ ਨੇ ਕੀਤੀ ਹੈ। ਔਰ ਇਸ ਮੀਟਿੰਗ ਵਿੱਚ ਪੱਤਰਕਾਰਾਂ ਨੂੰ ਆਉਣ ਵਾਲੀਆਂ ਦਰਪੇਸ਼ ਸਮੱਸਿਆਵਾਂ ਤੇ ਵਿਚਾਰ ਵਟਾਂਦਰੇ ਕੀਤੇ ਗਏ ਨੇ। ਔਰ ਇਹਦੇ ਨਾਲ ਨਾਲ ਹੀ ਅਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਇੱਕ ਆਪਣੀ ਯੂਨੀਅਨ ਵੱਲੋਂ ਡਾਇਰੀ ਜਿਹੜੀ ਹੈ 2025 ਦੀ ਲਾਂਚ ਕੀਤੀ ਹੈ ਔਰ ਇਹਦੇ ਨਾਲ ਨਾਲ ਇੱਕ 2025 ਦਾ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦਾ ਜਿਹੜਾ ਵਾ ਕੈਲੰਡਰ ਜਿਹੜਾ ਵਾ ਉਹ ਜਾਰੀ ਕੀਤਾ ਹੈ। ਔਰ ਇਹਦੇ ਨਾਲ ਨਾਲ ਹੀ ਜਿਹੜੀ ਜਥੇਬੰਦੀ ਹੈ, ਹਮੇਸ਼ਾ ਦੀ ਤਰ੍ਹਾਂ ਅਸੀਂ ਵਚਨਬੱਧ ਹੈ, ਪੱਤਰਕਾਰ ਸਾਥੀਆਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਹੈ ਕਿ ਜਦ ਜਦ ਵੀ ਜ਼ਰੂਰਤ ਪਈ ਹੈ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਵੱਲੋਂ ਆਪਣੇ ਪੱਤਰਕਾਰ ਭਾਈਚਾਰੇ ਨਾਲ, ਆਪਣੇ ਸਾਥੀਆਂ ਨਾਲ, ਆਪਣੇ ਮੈਂਬਰਾਂ ਨਾਲ ਚੱਟਾਨ ਵਾਂਗੂ ਅਸੀਂ ਖੜੇ ਰਹੇ ਹਾਂ ਤੇ ਅਗਾਂਹ ਵੀ ਰਵਾਂਗੇ। ਤੇ ਇਹੀ ਉਮੀਦ ਜਿਹੜੀ ਹੈ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਵੱਲੋਂ ਆਪਣੇ ਮੈਂਬਰਾਂ ਤੋਂ ਵੀ ਕੀਤੀ ਗਈ ਹੈ। ਔਰ ਮੈਂ ਆਸ ਕਰਦਾ ਕਿ ਜਿੰਨੇ ਵੀ ਸਾਥੀ ਨੇ, ਮੇਰੇ ਪੱਤਰਕਾਰ ਵੀਰ ਨੇ, ਉਹ ਉਸੇ ਤਰ੍ਹਾਂ ਹੀ ਸਾਨੂੰ ਬਿਲਕੁਲ ਸੰਪੂਰਨ ਸਹਿਯੋਗ ਦੇਣਗੇ, ਜਿਸ ਤਰ੍ਹਾਂ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਸਹਿਯੋਗ ਦਿੱਤਾ ਜਾਂਦਾ ਹੈ। ਧੰਨਵਾਦ ਜੀ।
ਸੋ ਪ੍ਰਧਾਨ ਜੀ, ਅੱਜ ਫਿਰ I card ਵੀ ਦਿੱਤੇ ਗਏ ਜਿਹੜੇ ਤੁਹਾਡੇ ਪੁਰਾਣੇ ਸਾਥੀ ਸੀ, ਤੇ ਨਾਲ ਦੀ ਨਾਲ ਕੈਲੰਡਰ ਵੀ ਇੱਕ ਰਿਲੀਜ਼ ਕੀਤਾ ਗਿਆ ਤੇ ਨਾਲ ਦੀ ਨਾਲ ਡਾਇਰੀਆਂ ਵੀ ਦਿੱਤੀਆਂ ਗਈਆਂ।
ਜੀ, ਅੱਜ ਜਿਸ ਤਰ੍ਹਾਂ ਕਿ ਮੈਂ ਗੱਲ ਕੀਤੀ, ਕੈਲੰਡਰ ਜਾਰੀ ਕੀਤਾ ਹੈ ਔਰ ਡਾਇਰੀ ਜਿਹੜੀ ਹੈ ਅਸੀਂ ਜਾਰੀ ਕੀਤੀ ਹੈ 2025 ਦੀ। ਔਰ ਜਿਸ ਕਾਰਡ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਕਾਰਡ ਰੀਨਿਊ ਕੀਤੇ ਗਏ ਨੇ। ਜਿਹੜੇ ਜਥੇਬੰਦੀ ਨਾਲ ਪੁਰਾਣੇ ਜੁੜੇ ਨੇ, ਉਹਨਾਂ ਦੀ ਜਿਹੜੀ ਰਿਨਿਊਅਲ ਜਿਹੜੀ ਹੁੰਦੀ ਹੈ, 31/12 ਨੂੰ ਜਿਹੜਾ ਐਕਸਪਾਇਰ ਹੋ ਜਾਂਦਾ, ਦਸੰਬਰ ਦੇ ਮਹੀਨੇ ਵਿੱਚ 31 ਤਰੀਕ ਨੂੰ ਐਕਸਪਾਇਰ ਹੋ ਜਾਂਦੀ ਹੈ। ਅਸੀਂ ਨਵੇਂ ਕਾਰਡ ਵੀ ਬਣਾ ਰਹੇ, ਜਿਹੜੇ ਨਵੇਂ ਮੈਂਬਰ ਜੁੜ ਰਹੇ ਉਹ ਵੀ ਕਾਰਡ ਜਾਰੀ ਕਰ ਰਹੇ ਹਾਂ। ਔਰ ਰੀਨਿਊ ਜਿਹੜੇ ਸੀਗੇ ਉਹ ਅੱਜ ਉਹ ਰੀਨਿਊ ਜਿਹੜੀ ਸੀਗੀ ਉਹ ਅਸੀਂ ਜਿਹੜੇ ਕਾਰਡ ਜਾਰੀ ਕੀਤੇ ਨੇ।
ਪ੍ਰਧਾਨ ਜੀ, ਇਹ ਨਵੇਂ ਜਿਹੜੇ ਮੈਂਬਰ ਜੁੜਨਾ ਚਾਹੁੰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮੈਂ ਜਿਹੜਾ ਨਵਾਂ ਯੂਥ ਹੈ, ਪੱਤਰਕਾਰ ਭਾਈਚਾਰਾ ਵਾ, ਮੈਂ ਤਾਂ ਕਹਿਣਾ ਕਿ ਉਹਨੂੰ ਫੀਲਡ ਵਿੱਚ ਆਉਣ ਲੱਗਿਆ ਪਹਿਲਾਂ ਸੋਚਣਾ ਚਾਹੀਦਾ, ਸਮਝਣਾ ਚਾਹੀਦਾ ਕਿ ਪੱਤਰਕਾਰੀ ਕਿਸ ਨੂੰ ਕਹਿੰਦੇ ਆ ਤੇ ਪੱਤਰਕਾਰੀ ਦੇ ਵਿੱਚ ਆਉਣ ਵਾਸਤੇ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ।
ਕਿਸ ਤਰ੍ਹਾਂ ਕੰਮ ਕਰਨਾ, ਕਿਸ ਤਰ੍ਹਾਂ ਵਰਕ ਕਰਨਾ, ਕਿਸ ਤਰ੍ਹਾਂ ਫੀਲਡ ਵਿੱਚ ਜਾਣਾ ਹੈ। ਔਰ ਜਿਹੜੇ ਤੁਹਾਡੇ ਪੁਰਾਣੇ ਪੱਤਰਕਾਰ ਹੈਗੇ ਨੇ, ਫੀਲਡ ਵਿੱਚ ਕੰਮ ਕਰ ਰਹੇ, ਤਜਰਬੇਕਾਰ ਪੱਤਰਕਾਰ ਨੇ, ਉਹਨਾਂ ਦੇ ਕੋਲੋਂ ਤੁਹਾਨੂੰ ਬਹੁਤ ਜ਼ਿਆਦਾ ਸਿੱਖਣ ਦੀ ਜ਼ਰੂਰਤ ਹੈ, ਗਿਆਨ ਲੈਣ ਦੀ ਜ਼ਰੂਰਤ ਹੈ। ਔਰ ਜਦੋਂ ਵੀ ਤੁਸੀਂ ਕਿਸੇ ਨੂੰ ਗੁਰੂ ਧਾਰਦੇ ਜੇ, ਆਪਣੇ ਦਿਲੋਂ ਉਹਨੂੰ ਸੰਪੂਰਨ ਰੂਪ 'ਚ ਆਪਣਾ ਗੁਰੂ ਮੰਨ ਲੈਂਦੇ ਕਿਸੇ ਨਿਸ਼ਠਾ ਦੇ ਨਾਲ, ਤਾਂ ਤੁਹਾਨੂੰ ਜ਼ਰੂਰ ਗਿਆਨ ਦੇਣਗੇ, ਉਹਨਾਂ ਕੋਲ ਤੁਸੀਂ ਸਿੱਖ ਸਕਦੇ ਹੋ। ਇੱਕ ਨਹੀਂ ਤੁਹਾਨੂੰ ਕੋਈ ਜਾਣਕਾਰੀ ਦਿੰਦਾ, ਦੂਸਰੇ ਕੋਲ ਤੁਸੀਂ ਪੁੱਛ ਸਕਦੇ ਜੇ। ਨਹੀਂ ਤਾਂ ਜਿਹੜੀ ਸਾਡੀ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਹੈ, ਨਵੇਂ ਯੂਥ ਨੂੰ ਅਸੀਂ ਸਿਖਾ ਰਹੇ ਹਾਂ, ਕੋਈ ਪੁੱਛਣਾ ਚਾਹੁੰਦੇ ਸਾਡੇ ਨਾਲ ਸੰਪਰਕ ਕਰ ਸਕਦੇ, ਸਾਡੇ ਨਾਲ ਤਾਲਮੇਲ ਕਰ ਸਕਦੇ ਆ। ਆਪਣਾ ਤਜਰਬਾ ਜੋ ਸਾਡਾ, ਅਸੀਂ ਉਹਨਾਂ ਨਾਲ ਸ਼ੇਅਰ ਜ਼ਰੂਰ ਕਰਾਂਗੇ, ਉਹਨਾਂ ਨੂੰ ਦੱਸਾਂਗੇ, ਕੋਈ ਮੁਸ਼ਕਲ ਆਉਂਦੀ ਸਾਡੇ ਨਾਲ ਗੱਲਬਾਤ ਕਰ ਸਕਦੇ ਆ ਜੀ। Thank you.
Mohan ਹੰਸ ਜੀ, ਪ੍ਰੈਸ ਸੰਘਰਸ਼ ਵੱਲੋਂ ਜਿਹੜੀ ਇਹ ਅੱਜ ਮੀਟਿੰਗ ਕੀਤੀ ਗਈ ਹੈ ਤੁਹਾਡੀ ਰਹਿਨੁਮਾਈ ਹੇਠ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਪੱਤਰਕਾਰ ਸਾਥੀ ਵੀਰਾਂ ਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਮੈਸੇਜ ਦੇ ਥਰੂ ਇੱਕ ਭਰਵੀਂ ਹੁੰਗਾਰਾ ਭਰ ਕੇ ਇਹ ਪੱਤਰਕਾਰਾਂ ਦਾ ਜਿਹੜਾ ਇਕੱਠ ਆ ਬਟਾਲਾ ਸ਼ਹਿਰ ਦੇ ਬਟਾਲਾ ਕਲੱਬ ਵਿੱਚ ਅੱਜ ਹੋਇਆ ਏ। ਔਰ ਇਹ ਜਿਹੜੀ ਮੀਟਿੰਗ ਆ, ਇਹ ਇੱਕ ਵਿਸ਼ਾਲ ਮੀਟਿੰਗ ਦਾ ਰੂਪ ਧਾਰ ਗਈ। ਔਰ ਇਹ ਸਾਡਾ ਪ੍ਰੋਗਰਾਮ ਹਰ ਸਾਲ ਦੇ ਵਿੱਚ ਸਟਾਰਟਿੰਗ ਵਿੱਚ ਅਸੀਂ ਪ੍ਰੋਗਰਾਮ ਕਰਦੇ ਹਾਂ, ਜਿਹੜਾ ਇੱਕ ਵਾਰੀ ਪੱਤਰਕਾਰਾਂ ਨਾਲ ਮਿਲਣੀ ਕੀਤੀ ਜਾਵੇ। ਦੂਸਰਾ ਇਹ ਹੈ ਵੀ ਸਾਡੇ ਪੱਤਰਕਾਰਾਂ ਨੂੰ ਜਿਹੜੀਆਂ ਫੀਲਡ ਵਿੱਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਉਹਦੇ ਵਿੱਚ ਵੀ ਸਾਡੀ ਜਿਹੜੀ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ, ਜਿਹੜੀ ਸਾਡੀ ਪੱਤਰਕਾਰਾਂ ਦੀ ਯੂਨੀਅਨ ਆ, ਇਹ ਬਹੁਤ ਹੀ ਵਧੀਆ ਉਪਰਾਲਾ ਕਰਦੀ ਹੈ। ਉਹਨਾਂ ਨੂੰ ਇੱਕ ਤੇ ਸਿੱਖਣ ਨੂੰ ਮਿਲਦਾ ਹੈ, ਕੁਝ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ। ਸੋ ਬਹੁਤ ਹੀ ਮੈਂ ਧੰਨਵਾਦ ਕਰਦਾ ਸਾਡੇ ਨੈਸ਼ਨਲ ਪ੍ਰਧਾਨ ਸ੍ਰੀ ਸੰਜੀਵ ਪੁੰਜੀ ਦਾ, ਜਿਹੜੇ ਆਪਣੇ ਇਹ ਬਟਾਲਾ ਸ਼ਹਿਰ ਵਿੱਚ ਅੱਜ ਉਹਨਾਂ ਨੇ ਆਏ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਪੱਤਰਕਾਰਾਂ ਵੀਰਾਂ ਦਾ ਜਿਨ੍ਹਾਂ ਨੇ ਆ ਕੇ ਸਾਨੂੰ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਹੈ।